ਸਤਿ ਸ਼੍ਰੀ ਗਾਲ ਜੀ ਤੁਸੀਂ ਦੇਖ ਰਹੇ ਹੋ ਪੰਜਾਬ ਨੇਸ਼ਨ ਟੀਵੀ ਮੈਂ ਕ੍ਰਿਸ਼ ਵਰਮਾ ਇਸ ਵੇਲੇ ਅਸੀਂ ਮੌਜੂਦ ਆ 3B2 ਮਾਰਕੀਟ ਦੇ ਵਿੱਚ ਜਿੰਨੂੰ ਕੀ ਮੋਹਾਲੀ ਦਾ ਗੇਰੀ ਰੂਟ ਮੰਨਿਆ ਜਾਂਦਾ ਹੈ ਅੱਜ ਮੌਕੇ ਤੇ ਇੱਥੇ ਕਾਫੀ ਮੁਲਾਜ਼ਮ ਅਸਰਮ ਤਨਾਤ ਨੇ ਜਿਹੜੇ ਗੱਡੀਆਂ ਦੇ ਵਿੱਚ ਡਰਿੰਕ ਐਂਡ ਡਰਾਈਵ ਜਾਂ ਜਿਹੜੇ ਤੇ ਹੁੱਲੜਬਾਜ਼ੀਆਂ ਕਰਦੇ ਨੇ ਉਹਨਾਂ ਤੇ ਸਖਤ ਕਾਰਵਾਈ ਕੀਤੀਆਂ ਜਾ ਰਹੀਆਂ ਨੇ ਸਾਡੇ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ ਇੱਕ ਇੱਕ ਗੱਡੀ ਨੂੰ ਰੋਕ ਕੇ ਡਰਿੰਕ ਐਂਡ ਡਰਾਈਵ ਦੇ ਟੈਸਟ ਕੀਤੇ ਜਾ ਰਹੇ ਨੇ ਤਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ 3B2 ਮਾਰਕੀਟ ਹੈ ਜਿੱਥੇ ਲੋਕੀ ਰਾਤ ਨੂੰ ਹੁੱਲੜਬਾਜ਼ੀਆਂ ਜਾਂ ਜੋ ਵੀ ਕਰਦੇ ਐ ਇਹ ਉਹਨਾਂ ਲਈ ਇੱਕ ਸਿੱਖਿਆ ਹੈ ਕਿ ਇੱਥੇ ਕੋਈ ਵੀ ਹੁੱਲੜਬਾਜ਼ੀ ਜਾਂ ਡਰਿੰਕ ਐਂਡ ਡਰਾਈਵ ਹੁਣ ਨਹੀਂ ਚੱਲੇਗਾ ਡੇਲੀ ਇੱਥੇ ਪੁਲਿਸ ਦਾ ਨਾਕਾ ਲੱਗਦਾ ਹੈ ਤੇ ਡੇਲੀ ਇੱਥੇ ਚੈਕਿੰਗ ਹੁੰਦੀ ਹੈ ਇੱਕ ਇੱਕ ਗੱਡੀ ਚੈਕਿੰਗ ਕੀਤੀ ਜਾ ਰਹੀ ਹੈ ਤੁਹਾਨੂੰ ਦਿਖਾ ਰਹੇ ਹਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇਹ ਗੱਡੀ ਵਾਲੇ ਦਿਖਾਣ ਕਿ ਕਿੱਦਾਂ ਉਹਨਾਂ ਦੇ ਉਹ ਲਗਾ ਕੇ ਟੈਸਟ ਕੀਤੇ ਜਾ ਰਹੇ ਨੇ ਡਰਿੰਕ ਐਂਡ ਡਰਾਈਵ ਦਾ ਜਿਹੜੇ ਇੱਥੇ ਹੁੱਲੜਬਾਜ਼ੀਆਂ ਕਰਦੇ ਨੇ ਇਹ ਉਹਨਾਂ ਵਾਸਤੇ ਖਬਰ ਹੈ ਕਿ ਹੁਣ ਇੱਥੇ ਹੁੱਲੜਬਾਜ਼ੀਆਂ ਨਹੀਂ ਚੱਲੇਗੀਆਂ ਜਿਹੜੀ ਪੰਜਾਬ ਪੁਲਿਸ ਆ ਉਹ ਸਖਤ ਹੋ ਚੁੱਕੀ ਹੈ ਆਪਣੇ ਕਾਨੂੰਨਾਂ ਨੂੰ ਲੈ ਕੇ ਸਾਡੇ ਨਾਲ ਮੌਕੇ ਤੇ ਕਾਫੀ ਅਫਸਰ ਵੀ ਮੌਜੂਦ ਨੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਸਸੀ ਗਾਲ ਸਰ ਸਰ ਜੀ ਪਰਵਿੰਦਰ ਜੀ ਪਰਵਿੰਦਰ ਜੀ ਕੀ ਹਾਲ ਚਾਲ ਹੈ ਠੀਕ ਹੈ ਬਜੀ ਬਹੁਤ ਬਸਵਾਗਤ ਆ ਤੁਹਾਡਾ ਪੰਜਾਬ ਨੈਸ਼ਨ ਟੀਵੀ ਤੇ ਪਰਵਿੰਦਰ ਜੀ ਇੱਥੇ ਦੇਖਿਆ ਜਾ ਰਿਹਾ ਹੈ ਕਿ ਡੇਲੀ ਹੁਣ ਨਾਕੇ ਲੱਗੇ ਜਾ ਰਹੇ ਨੇ 3B2 ਦੇ ਵਿੱਚ ਇਕੱਲੇ 3B2 ਦੇ ਵਿੱਚ ਹੀ ਲੱਗੇ ਜਾ ਰਹੇ ਨੇ ਕਿ ਹਰ ਜਗ੍ਹਾ ਲੱਗ ਰਹੇ ਨੇ ਨਹੀਂ ਪੂਰੇ ਮਹਾਲੀ ਦੇ ਵਿੱਚ 24 ਘੰਟੇ ਪੁਲਿਸ ਲੋਕਾਂ ਸੀਵਾ ਵਿੱਚ ਹੈ ਜਿਸ ਟਾਈਮ ਵੀ ਉਸ ਤੋਂ ਬਣੇ ਕੋਲ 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 ਪੁਸਾਜ ਰਹੇ ਹੁਣ ਕਿ 24 ਘੰਟੇ ਹੁਣ ਇੱਥੇ ਨਾਕੇ ਤੇ ਨਾਤ ਰਹਿੰਦੀ ਪੁਲਿਸ ਹੁਣ ਹੀ ਘਟੇ ਪੂਰੇ ਮਹਾਲੀ ਜਨਾਤ ਰਹਿੰਦੇ ਨੇ ਐਸਰੂ ਐਸਰੂ ਸਾਹਿਬ ਦਾ ਹੁਕਮ ਹੈ ਜੁਪਾਰ ਕੀ ਦਾ ਪੂਰੇ ਮਹਾਲੀ ਦੇ ਵਿੱਚ ਉਹ ਜੁੜੀ ਹੈਗੀ ਲੋਕ ਸੇਵਾ ਦਾ ਹੈ। ਤੇ ਹੁਣ ਤੱਕ ਕਿੰਨੀਆਂ ਗੱਡੀਆਂ ਚਲਾਨ ਕਰ ਚੁੱਕੇ ਤੁਸੀਂ ਡਰਿੰਕ ਐਂਡ ਡਰਾਈਵ ਦੇ ਤੇ ਤੇ ਹੁਲੜਬਾਜੀਆਂ ਦੀ ਸੁਣਨ ਚਾਹੁੰਦਾ ਕਿ ਹੁਣ ਬਹੁਤ ਘਟ ਗਈਆਂ ਪਰ ਹਲੇ ਵੀ ਚੱਲ ਰਹੀਆਂ ਹਨ। ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਇੱਥੇ ਇਹਦੀ ਹੁਲੜਬਾਜੀਆਂ ਕਰਦੇ ਨੇ? ਨਹੀਂ ਨਹੀਂ ਹੁਣ ਕੋਈ ਹੁਲੜਬਾਜੀ ਨਹੀਂ ਕਰਦਾ ਇੱਥੇ। ਇਸ ਲਈ ਸਾਰੇ ਬੰਦ ਕੀਤੇ ਹੋਏ ਨੇ ਰਸਤੇ। ਕੋਈ ਹੁਲੜਬਾਜੀ ਨਹੀਂ ਕਰਦਾ। ਇਹਦੇ ਦੀ ਇੱਨਾ ਉਧਰ ਦੀ ਹੋਟ ਹੈ। ਇਹ ਹੁਣ ਸਾਰੇ ਕੰਮ ਬੰਦ ਹੋ ਗਏ। ਬਗੈਰ ਦਾ ਕੈਮਰਾ ਲੱਗਿਆ ਨੂੰਰੇ। ਕੋਈ ਹੁਣ ਇਸ ਜੇ ਕੰਮ ਨਹੀਂ ਹੁੰਦਾ ਹੈਗਾ। 10-14 ਤੋਂ 5 ਚਲਾਨ ਕਰ ਦੇ ਪ੍ਰਵਿੰਦਰ ਜੀ ਕੈਮਰੇ ਤੋਂ ਗੱਲ ਯਾਦ ਆਈ ਮੈਨੂੰ ਕੈਮਰੇ ਜਿਹੜੇ ਹੁਣ ਨਾ ਮੁਹਾਲੀ ਦੇ ਵਿੱਚ ਲੱਗੇ ਹੋਏ ਨੇ ਉਹਦੇ ਵਿੱਚ ਕਿਹੜੇ ਕਿਹੜੇ ਚਲਾਨ ਨੇ ਲੋਕੀ ਕਹਿੰਦੇ ਆ ਕਿ ਨਹੀਂ ਜੀ ਬਸ ਐਵੇਂ ਲਗਾਏ ਹੋਏ ਅੰਦਰ ਤੁਸੀਂ ਲੋਕਾਂ ਜਿਹੜਾ ਵਹਿਮ ਹੈ ਇਹ ਕਿੰਦਾ ਦੂਰ ਕਰੋਗੇ ਕਿ ਐਵੇਂ ਕੈਮਰੇ ਲੱਗੇ ਨਹੀਂ ਜੀ ਇਹ ਕੈਮਰੇ ਐਵੇਂ ਲੱਗੇ ਹੈਗੇ ਕਿ ਆਪਣਾ ਗਵਰਨਮੈਂਟ ਨੇ ਲਵਾਏ ਨੇ ਡੇਲੀ ਚਲਾਨ ਹੋ ਰਹੇ ਨੇ ਡੀਆਰ ਟੀਆ ਡੇਲੀ ਚਲਾਨ ਹੋ ਰਹੇ ਨੇ ਕਾਦੇ ਕਾਦੇ ਚਲਾਨ ਹੈ ਓਵਰ ਸਪੀਡ ਬੈਲਟ ਸਾਰੇ ਓਵਰ ਸਪੀਡ ਦੇ ਬੈਲਟ ਦੇ ਹੈਲਮਟ ਦੇ ਨੰਬਰ ਪਲੇਟ ਦੇ ਦਿੱਲੀ ਚ ਜਾਣ ਉਹਨੇ ਮਨ ਕੇ ਜਿਹੜੇ ਸੋਚ ਰਿਹਾ ਕਿ ਆਪਾਂ ਚੰਡੀਗੜ੍ਹੋਂ ਨਿਕਲ ਕੇ ਪੰਜਾਬ ਦੇ ਵਿੱਚ ਆ ਕੇ ਅੱਧੇ ਘੁੰਮਾਂਗੇ ਹੁਣ ਉਹ ਵੀ ਉਹ ਚਲਾਣ ਦੇ ਵਿੱਚ ਘੁੰਮਣਗੇ ਹੁਣ ਇਹ ਪਹਿਲਾ ਕੰਮ ਰਹੇਗਾ ਦੇਖੋ ਤੁਸੀਂ ਜਾ ਕੇ ਜੀ ਜਿਹਨੇ ਚੈੱਕ ਰਹੇ ਕੋ ਜੈਪਲੈਂਡ ਤੋਂ ਪਿੱਛੇ ਖੜਦੇ ਨੇ ਹੁਣ ਪਹਿਲਾ ਕੰਮ ਨਹੀਂ ਰਹੇਗਾ ਇੱਥੇ ਹੁਣ ਚੰਡੀਗੜ੍ਹ ਤੋਂ ਹੀ ਸਕਤੀ ਹੈ ਇੱਥੇ ਤੇ ਹੁਣ ਤੱਕ ਤੁਸੀਂ ਕਿੰਨੀਆਂ ਗੱਡੀਆਂ ਜਾਂ ਹੁਣ ਤੱਕ ਕੋਈ ਆਇਆ ਕੋਈ ਅਨਮੋਲਤਾ ਵਿਅਕਤੀ ਕਿਸੇ ਦੀ ਗੱਡੀ ਦੇ ਵਿੱਚ ਹੋਇਆ ਕੋਈ ਚੀਜ਼ ਮਿਲੀ ਹੋਵੇ ਨਹੀਂ ਨਹੀਂ ਗੱਡੀਆਂ ਚੈੱਕ ਕਰ ਰਹੇ ਹਾਂ ਜੀ ਤੇ ਇਹਦੀ ਗੱਲ ਕੋਈ ਨਹੀਂ ਇਹ ਚਲਾਣ ਡਿਗਰੀਵ ਕਰ ਰਹੇ ਹਾਂ ਫਿਲਹਾਲ ਚੈੱਕ ਕਰ ਰਹੇ ਹਾਂ ਸੜਨਾਂ 'ਚ ਮੌਜੂਦ ਸੀਗੇ ਪ੍ਰਵਿੰਦਰ ਜੀ ਜੋ ਕਿ ਐਸਟੇਮ ਟ੍ਰੈਕਬੂਲਸ ਦੇ ਸਬ ਇੰਸਪੈਕਟਰ ਨੇ ਤੇ ਉਹਨਾਂ ਨਾਲ ਆਪ ਗੱਲਬਾਤ ਕੀਤੀ ਹੈ ਤੇ ਹੋਰ ਵੀ ਦਿਖਾ ਰਹੇ ਆ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਆ ਕਿ ਕਿੱਦਾਂ ਪ੍ਰੋਪਰ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਇੱਕ ਇੱਕ ਗੱਡੀ ਨੂੰ ਚੈੱਕ ਕਰਕੇ ਭੇਜਿਆ ਜਾ ਰਿਹਾ ਕੋਈ ਵੀ ਇਨਗੈਲੀ ਨਹੀਂ ਕੀਤੀ ਜਾ ਰਹੀ ਤਾਂ ਕਿ ਇੱਥੇ ਥਰੀਬਿਡੂ ਦੇ ਵਿੱਚ ਕੋਈ ਹੁੱਲਰਵਾਜੀ ਨਾ ਕਰੇ ਜਾਂ ਤਾਂ ਕੋਈ ਇੱਥੇ ਦਾ ਜਿਹੜਾ এনਵਾਇਰਨਮੈਂਟ ਉਹ ਨਾ ਖਰਾਬ ਕਰੇ ਤੁਸੀਂ ਜੁੜ ਚੁੱਕੇ ਸੀਗੇ ਪੰਜਾਬ ਨੇਸ਼ਨ ਟੀਵੀ ਦੇ ਨਾਲ ਮੈਂ ਕ੍ਰਿਸ਼ ਵਰਮਾ ਕੈਮਰਾਮੈਨ ਸੰਦੀਪ ਦੇ ਨਾਲ